ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲਾਂ ਗੱਲ ਸਾਂਝੀ ਕਰਿਓ, ਜਿਹੜੀ ਪੰਜ ਮੈਂਬਰੀ ਕਮੇਟੀ ਨੇ ਕੱਲ ਦੇਰ ਸ਼ਾਮ ਨੂੰ ਜੋ ਇੱਕ ਵੱਡੀ ਮੀਟਿੰਗ ਕੀਤੀ, ਇਸ ਵੱਡੀ ਮੀਟਿੰਗ ਦੇ ਵਿੱਚ ਕਿਹੜੇ ਵੱਡੇ ਵੱਡੇ ਫੈਸਲੇ ਕੀਤੇ ਗਏ ਨੇ, ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ। ਫੈਸਲਿਆਂ ਦੇ ਨਾਲ ਨਾਲ ਇਹ ਵੀ ਜ਼ਰੂਰ ਦੱਸਿਓ ਕਿ ਆਖਿਰ ਇਸ ਮੀਟਿੰਗ ਦਾ ਏਜੰਡਾ ਕੀ ਰਿਹਾ, ਕੌਣ-ਕੌਣ ਸ਼ਾਮਿਲ ਹੋਇਆ, ਵਿਸਥਾਰ ਵਿੱਚ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਿਓ।
ਦੇਖੋ, ਇਹ ਬਹੁਤ ਮਹੱਤਵਪੂਰਨ ਖਬਰ ਹੈ। ਕੱਲ ਪੰਜ ਮੈਂਬਰੀ ਕਮੇਟੀ ਦੀ ਪਹਿਲੀ ਸਮੀਖਿਆ ਮੀਟਿੰਗ ਹੋਈ ਹੈ, ਜਿਹਦੇ ਵਿੱਚ ਮਨਪ੍ਰੀਤ ਇਯਾਲੀ, ਇਕਬਾਲ ਸਿੰਘ ਝੂੰਦਾ, ਸੰਤਾ ਸਿੰਘ ਉਮੈਦਪੁਰੀ, ਗੁਰਤਾਪ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ ਵੀ ਉਚੇਚੇ ਤੌਰ ਤੇ ਸੀ ਔਰ ਹੋਰ ਬਹੁਤ ਸਾਰੇ, ਸੁੱਚਾ ਸਿੰਘ ਛੋਟੇਪੁਰ ਵੀ ਸੀ, ਹੋਰ ਬਹੁਤ ਸਾਰੇ ਜਿਹੜੇ ਲੀਡਰ ਨੇ, ਜਿਹੜੇ ਸਰਗਰਮ ਵਲੰਟੀਅਰ ਨੇ, shiromani akali dal ਦੇ ਵੱਖ-ਵੱਖ ਲੀਡਰ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਭਰਤੀ ਕਰਨ ਵਾਲੇ ਆਮ ਲੋਕ ਨੇ, ਬਹੁਤ ਵੱਡੀ ਗਿਣਤੀ 'ਚ ਸਾਰੇ ਲੋਕ ਇਹਨਾਂ ਨੇ ਮੀਟਿੰਗ ਕੀਤੀ ਹੈ। ਇਹ ਪਹਿਲੀ ਸਮੀਖਿਆ ਮੀਟਿੰਗ ਸੀ। ਇਹਦੇ 'ਚ ਇੱਕ ਤਾਂ ਇਹ ਸਮੀਖਿਆ ਕੀਤੀ ਗਈ ਹੈ ਕਿ ਭਰਤੀ ਹੈ ਜਿਹੜੀ ਉਹ ਉਮੀਦਾਂ ਨਾਲੋਂ ਜ਼ਿਆਦਾ ਹੋ ਰਹੀ ਹੈ ਔਰ ਇਹਦੀ ਗਤੀ ਨੂੰ ਹੋਰ ਤੇਜ਼ ਕੀਤਾ ਜਾਵੇ ਔਰ ਜੂਨ ਦੇ ਪਹਿਲੇ ਹਫਤੇ ਕਿਸੇ ਤਰ੍ਹਾਂ ਦੇ ਸਮਾਗਮ ਨਹੀਂ ਹੋਣਗੇ, ਘੱਲੂਘਾਰਾ ਜਿਹੜਾ ਸਮਾਗਮਾਂ ਕਰਕੇ ਕਿਸੇ ਤਰ੍ਹਾਂ ਦੇ ਭਰਤੀ ਦੇ ਸਮਾਗਮ ਨਹੀਂ ਹੋਣਗੇ ਔਰ ਅਠਾਰਾਂ ਜੂਨ ਤੋਂ ਪਹਿਲਾਂ ਜਿਹੜੀ ਭਰਤੀ ਹੈ ਉਹਨੂੰ ਮੁਕੰਮਲ ਕਰਨਾ ਹੈ ਔਰ ਇਕੱਤੀ ਮਈ ਤੱਕ ਜ਼ਿਲ੍ਹੇ ਪੱਧਰ ਦੇ ਉੱਤੇ ਜਿਹੜੀਆਂ ਵੱਡੀਆਂ ਮੀਟਿੰਗਾਂ ਨੇ ਉਹ ਕੀਤੀਆਂ ਜਾਣਗੀਆਂ। ਔਰ ਇੱਕ ਬਹੁਤ ਵੱਡਾ ਫੈਸਲਾ ਹੋਇਆ ਇਸ ਮੀਟਿੰਗ ਦੇ ਵਿੱਚ, ਕਿਸੇ ਵੀ ਕੀਮਤ ਤੇ ਉਸ ਧੜੇ ਨਾਲ ਸਮਝੌਤਾ ਨਹੀਂ ਕੀਤਾ ਜਾਏਗਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਕੀ ਹੋਇਆ ਹੈ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨ ਰਿਹਾ। ਔਰ ਸਾਰੀਆਂ panthak ਧਿਰਾਂ ਨੂੰ shiromani akali dal ਦੇ ਇੱਕੋ ਮੰਚ ਤੇ ਇੱਕੋ ਮੰਚ ਤੇ ਸਾਰੀਆਂ panthak ਧਿਰਾਂ ਨੂੰ ਇਕੱਠੇ ਹੋਣ ਦਾ ਸੱਦਾ ਇੱਕ ਵਾਰੀ ਫੇਰ ਲੱਗਿਆ। ਪਰ ਇਹ ਗੱਲ ਬਹੁਤ ਵੱਡੀ ਕੀਤੀ ਗਈ ਹੈ ਮੀਟਿੰਗ 'ਚ ਕਿ ਜਿਹੜਾ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨ ਰਿਹਾ, ਉਸ ਨਾਲ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਹੋਏਗਾ। ਸੋ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਇਹ ਗੱਲ ਸਾਫ਼ ਹੋ ਗਈ, ਜਿਹੜੀ ਗੱਲ ਵਿੱਚ ਵਿੱਚ ਤੁਰਦੀ ਸੀ ਕਿ ਕੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਕੰਮਲ ਹੋਣ ਤੋਂ ਬਾਅਦ ਕੀ sukhbir singh badal ਹੋਣਾਂ ਦੇ ਧੜੇ ਨਾਲ ਕਿਸੇ ਸਮਝੌਤੇ ਦੀ ਗੁੰਜਾਇਸ਼ ਬਚਦੀ ਹੈ। ਸਪਸ਼ਟ ਤੌਰ ਤੇ ਮਨਪ੍ਰੀਤ ਇਯਾਲੀ ਨੇ ਪੂਰੀ ਕਮੇਟੀ ਦਾ, ਸਮੀਖਿਆ ਮੀਟਿੰਗ ਦਾ, ਪੂਰੀ ਇਕੱਤਰਤਾ ਦਾ ਜਿਹੜਾ ਫੈਸਲਾ ਹੈ ਉਹ ਸਾਹਮਣੇ ਰੱਖਤਾ। ਔਰ ਦੇਖਿਆ ਜਾਵੇ ਤੇ ਸੰਗਤ ਵੀ ਪਿਛਲੇ ਕਾਫੀ ਸਮੇਂ ਤੋਂ ਬਹੁਤ ਸਾਰੇ ਲੋਕ ਪੰਜ ਮੈਂਬਰੀ ਕਮੇਟੀ ਨੂੰ ਜਿਹੜੇ ਪੁਰਾਣੇ ਲੀਡਰ ਨੇ, ਹੋਰ ਵੱਡੇ ਲੀਡਰ ਨੇ, giani harpreet singh ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਬੀਬੀ ਜਗੀਰ ਕੌਰ ਨੇ, ਉਹਨਾਂ ਸਾਰਿਆਂ ਨੂੰ ਜਦੋਂ ਮਿਲਦੇ ਸੀ ਤੇ ਲਗਭਗ ਲੋਕ ਇਹ ਸੁਨੇਹਾ ਦੇ ਰਹੇ ਸੀ ਕਿ sukhbir singh badal ਦੇ ਧੜੇ ਨਾਲ ਹੁਣ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਹੋਣਾ ਚਾਹੀਦਾ, ਔਰ ਇਹ ਫੈਸਲਾ ਹੁਣ ਕੱਲ ਮੀਟਿੰਗ ਦੇ ਵਿੱਚ ਹੋ ਗਿਆ। ਇਹ ਵੀ ਫੈਸਲਾ ਹੋਇਆ ਕਿ shiromani akali dal ਦੀ ਪੁਨਰ ਸੁਰਜੀਤੀ ਲਈ ਸਾਰੇ ਲੋਕ ਵੱਧ ਤੋਂ ਵੱਧ ਸਮਰਪਿਤ ਹੋ ਕੇ ਕੰਮ ਕਰਨ ਔਰ ਭਰਤੀ ਜਿਹੜੀ ਹੋ ਚੁੱਕੀ ਹੈ ਉਹਨੂੰ ਜਲਦ ਤੋਂ ਜਲਦ ਭੇਜਿਆ ਜਾਵੇ, ਦਫ਼ਤਰ ਨੂੰ ਹੋਰ ਤਕੜਾ ਕੀਤਾ ਜਾਵੇ ਔਰ ਜਿਹੜੇ ਪੰਜ ਮੈਂਬਰੀ ਕਮੇਟੀ ਤੋਂ ਇਲਾਵਾ ਹੋਰ ਲੀਡਰ ਸਾਹਿਬਾਨ ਨੇ ਉਹਨਾਂ ਦਾ ਵੀ ਆਮ ਲੋਕਾਂ ਦੇ ਨਾਲ ਜਿਹੜਾ ਰਾਬਤਾ ਹੈ ਉਹ ਜ਼ਿਆਦਾ ਵਧੇ। ਔਰ ਆਉਂਦੇ ਸਮੇਂ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਜਦੋਂ ਡੈਲੀਗੇਟ ਇਜਲਾਸ ਹੋਣੇ ਨੇ, ਮੈਨੂੰ ਲੱਗਦਾ ਹੈ ਇੱਕ ਨਵੀਂ ਊਰਜਾ ਦੇ ਨਾਲ ਇਸ ਭਰਤੀ ਤੋਂ ਬਾਅਦ shiromani akali dal ਦੇ ਲੀਡਰ ਨੇ ਜਿਹੜੇ ਔਰ ਲੀਡਰਸ਼ਿਪ ਹੈ ਜਿਹੜੀ ਨਜ਼ਰ ਆਏਗੀ। ਔਰ ਨਵੀਂ ਲੀਡਰਸ਼ਿਪ ਉਭਾਰਨ ਦੇ ਲਈ ਨਵੀਂ ਲੀਡਰਸ਼ਿਪ ਉਭਾਰਨ ਲਈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਇਨ ਬਿਨ ਲਾਗੂ ਕਰਾਉਣ ਲਈ ਨਵੀਂ ਲੀਡਰਸ਼ਿਪ ਨੂੰ, ਕੌਮ ਨੂੰ ਨਵੀਂ ਲੀਡਰਸ਼ਿਪ ਦੇਣ ਦਾ ਜਿਹੜਾ ਉਦੇਸ਼ ਹੈ ਉਹਦੀ ਪੂਰਤੀ ਦੇ ਲਈ ਇਸ ਸਮੀਖਿਆ ਮੀਟਿੰਗ ਦੇ ਵਿੱਚ ਵੱਖ-ਵੱਖ ਪੁਆਇੰਟ ਸੀ ਜਿਹੜੇ ਉਹ ਡਿਸਕਸ ਕੀਤੇ ਗਏ। ਹੁਣ ਅਗਲੀ ਸਮੀਖਿਆ ਮੀਟਿੰਗ ਹੈ ਜਿਹੜੀ ਉਹ ਬਹੁਤ ਸੰਭਾਵਨਾ ਹੈ ਕਿ ਦਸ ਜੂਨ ਨੂੰ ਰੱਖੀ ਜਾਏਗੀ। ਸੋ ਅਗਲੀ ਸਮੀਖਿਆ ਮੀਟਿੰਗ ਦੇ ਵਿੱਚ ਵੀ ਮੈਨੂੰ ਲੱਗਦਾ ਹੈ ਆਖਰੀ ਜਿਹੜੇ ਪੜਾਅ ਦੇ ਫੈਸਲੇ ਨੇ ਕਿ ਡੈਲੀਗੇਟ ਇਜਲਾਸ ਕਦੋਂ ਹੋਣੇ ਨੇ, ਉਸ ਤੋਂ ਬਾਅਦ ਭਰਤੀ ਪ੍ਰਕਿਰਿਆ ਕਿਵੇਂ ਹੋਣੀ ਹੈ ਉਸ ਸਬੰਧ ਦੇ ਵਿੱਚ, ਔਰ ਭਰਤੀ ਨੂੰ ਇਕੱਠੀ ਕਰਕੇ ਕਿਵੇਂ ਉਸ ਭਰਤੀ ਨੂੰ ਜਨਤਕ ਕੀਤਾ ਜਾਣਾ ਹੈ, ਆਨਲਾਈਨ ਕੀਤਾ ਜਾਣਾ ਹੈ, ਉਹਦੇ ਸਬੰਧ ਦੇ ਵਿੱਚ ਗੱਲਾਂ ਹੋਣਗੀਆਂ। ਇਹ ਵੀ ਗੱਲ ਹੋਈ ਕਿ ਵਿਦੇਸ਼ਾਂ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਨਲਾਈਨ ਮੈਂਬਰਸ਼ਿਪ ਆ ਰਹੀ ਹੈ। ਆਉਂਦੇ ਕੁਝ ਦਿਨਾਂ ਦੇ ਵਿੱਚ ਉਹਦੇ ਅੰਕੜੇ ਵੀ ਜਾਰੀ ਕੀਤੇ ਜਾ ਸਕਦੇ ਨੇ, ਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਆਨਲਾਈਨ ਮੈਂਬਰਸ਼ਿਪ ਦੁਨੀਆ ਭਰ ਤੋਂ ਆ ਰਹੀ ਹੈ। ਇਸ ਗੱਲ ਦੇ ਉੱਤੇ ਵੀ ਬਹੁਤ ਸੰਤੋਸ਼ ਅਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਕਿ ਦੁਨੀਆ ਭਰ ਦੇ ਜਿਹੜੇ ਪੰਜਾਬੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਔਰ ਇਸ ਭਰਤੀ ਦਾ ਹਿੱਸਾ ਬਣ ਰਹੇ ਨੇ। ਇਸ ਭਰਤੀ ਸਮੀਖਿਆ ਮੀਟਿੰਗ ਦੇ ਵਿੱਚ ਵੱਖ-ਵੱਖ ਬੁਲਾਰੇ ਬੋਲੇ, ਮਨਪ੍ਰੀਤ ਇਯਾਲੀ ਬੋਲੇ, ਗੁਰਪ੍ਰਤਾਪ ਵਡਾਲਾ ਬੋਲੇ, ਬੀਬੀ ਜਗੀਰ ਕੌਰ ਨੇ ਵੀ ਆਪਣੇ ਸ਼ਬਦ ਕਹੇ, ਸੰਤਾ singh ਉਮੈਦਪੁਰੀ ਵੀ ਬੋਲੇ, ਸਾਰੇ ਜਿਹੜੇ ਇਕਬਾਲ ਸਿੰਘ ਝੂੰਦਾ ਬੋਲੇ। ਇਹਨਾਂ ਨੇ ਇੱਕ ਸੁਨੇਹਾ ਦਿੱਤਾ ਕਿ ਉੱਨੀ ਸੌ ਵੀਹ ਤੋਂ ਸਾਡਾ ਆਪਣਾ ਵਿਧਾਨ ਹੈ, shiromani akali dal ਦਾ ਆਪਣਾ ਵਿਧਾਨ ਹੈ, ਆਪਣਾ ਨਿਸ਼ਾਨ ਹੈ, ਆਪਣਾ ਦਫ਼ਤਰ ਹੈ। ਉਹ ਕਹਿੰਦੇ ਸੰਗਤ ਦੇ ਮਿਲ ਰਹੇ ਹੁਲਾਰੇ ਅਤੇ ਹੁਲਾਰੇ ਅਤੇ ਸਮਰਥਨ ਨਾਲ shiromani akali dal ਪੁਰਾਣੇ ਇਤਿਹਾਸ ਮੁਤਾਬਕ ਪੰਥ ਅਤੇ ਸੰਗਤ ਨੂੰ ਪ੍ਰਵਾਨ ਲੀਡਰਸ਼ਿਪ ਇਸ ਦੀ ਅਸਲੀ ਵਾਰਿਸ ਹੋਵੇਗੀ। ਸੋ ਜਿਹੜੀ ਪੰਥ ਪ੍ਰਵਾਨਿਤ ਲੀਡਰਸ਼ਿਪ ਹੈ ਉਹਦਾ ਇੱਕ ਵਾਰ ਅਹਿਦ ਅਖੀਰ ਦੇ ਵਿੱਚ ਫਿਰ ਲਿਆ ਗਿਆ।
ਡੱਲਾ ਜੀ, ਪੰਜ ਮੈਂਬਰੀ ਕਮੇਟੀ ਦੇ ਲਈ ਕਈ ਤਰ੍ਹਾਂ ਦਾ ਮਾੜਾ ਪ੍ਰਚਾਰ ਕੀਤਾ ਗਿਆ ਅਤੇ ਇੱਥੋਂ ਤੱਕ ਕਿਹਾ ਗਿਆ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਜਿੰਨੇ ਵੀ ਲੀਡਰ ਨੇ ਆਪਸ ਵਿੱਚ ਇਕੱਠੇ ਚੱਲ ਹੀ ਨਹੀਂ ਸਕਣਗੇ। ਹੁਣ ਕਿਹੜੀਆਂ ਗੁਪਤ ਸਾਜ਼ਿਸ਼ਾਂ ਜਿਹੜੀਆਂ ਨੇ ਪੰਜ ਮੈਂਬਰੀ ਕਮੇਟੀ ਦੇ ਖਿਲਾਫ ਉਹਨਾਂ ਨੂੰ ਤੋੜਨ ਲਈ, ਉਹਨਾਂ ਨੂੰ ਕਮਜ਼ੋਰ ਕਰਨ ਦੇ ਲਈ ਰਚੀਆਂ ਜਾ ਸਕਦੀਆਂ ਨੇ ਵਿਰੋਧੀਆਂ ਵੱਲੋਂ, ਅੱਜ ਇਸ ਉੱਪਰ ਜ਼ਰੂਰ ਖੁਲਾਸੇ ਕਰੋ, ਕਿਉਂਕਿ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਏਕਤਾ ਦੇਖਣ ਨੂੰ ਮਿਲ ਰਹੀ ਹੈ ਉਹ ਬਹੁਤ ਵੱਡੀ ਮਿਸਾਲ ਬਣ ਚੁੱਕੀ ਹੈ। ਤਾਂ ਜ਼ਰੂਰ ਦੱਸਣਾ ਕਿਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਸਕਦੀਆਂ ਨੇ ਵਿਰੋਧੀਆਂ ਵੱਲੋਂ।
ਦੇਖੋ, ਤੁਸੀਂ ਬਹੁਤ ਵੱਡਾ ਹਰਜੋਤ ਜੀ ਸਵਾਲ ਕੀਤਾ ਹੈ। ਦੇਖੋ, ਸਾਜ਼ਿਸ਼ਾਂ ਤਾਂ ਕਿਸੇ ਨਾ ਕਿਸੇ ਰੂਪ 'ਚ ਪੰਜ ਮੈਂਬਰੀ ਕਮੇਟੀ ਦੇ ਖਿਲਾਫ, ਸੱਤ ਮੈਂਬਰੀ ਕਮੇਟੀ ਦੇ ਖਿਲਾਫ ਰਚੀਆਂ ਜਾਂਦੀਆਂ ਰਹੀਆਂ ਨੇ। ਸ਼ਰੇਆਮ ਸੱਤ ਮੈਂਬਰੀ ਕਮੇਟੀ ਔਰ ਪੰਜ ਮੈਂਬਰੀ ਕਮੇਟੀ ਦੀ ਹੋਂਦ ਤੇ ਸਵਾਲ ਖੜੇ ਕੀਤੇ ਗਏ। ਸ਼ਰੇਆਮ ਇਹ ਕਿਹਾ ਗਿਆ ਕਿ ਕਿਵੇਂ ਭਰਤੀ ਕਰ ਸਕਦੀ ਹੈ ਸੱਤ ਮੈਂਬਰੀ ਕਮੇਟੀ, ਜਦੋਂ ਦੋ ਮੈਂਬਰ ਅਸਤੀਫਾ ਦੇ ਗਏ, ਫਿਰ ਪੰਜ ਮੈਂਬਰੀ ਕਮੇਟੀ ਦੀ ਹੋਂਦ ਦੇ ਉੱਤੇ ਸਵਾਲ ਖੜੇ ਕੀਤੇ ਗਏ। giani ਰਘਬੀਰ singh ਨੇ ਜਦੋਂ ਸਪਸ਼ਟ ਕੀਤਾ ਕਿ ਅਗਰ ਦੋ ਮੈਂਬਰ ਨਹੀਂ ਨੇ ਤੇ ਪੰਜ ਮੈਂਬਰੀ ਜਿਹੜੇ ਪੰਜ ਮੈਂਬਰ ਨੇ ਉਹ ਆਪਣਾ ਕੰਮ ਅੱਗੇ ਕਰਨ ਭਰਤੀ ਵਾਲਾ, ਉਸ ਤੋਂ ਬਾਅਦ ਭਰਤੀ ਸ਼ੁਰੂ ਕੀਤੀ ਗਈ ਸੀ। ਪਰ ਕਈ ਤਰ੍ਹਾਂ ਦੀਆਂ ਸਾਜ਼ਿਸ਼ਾਂ ਵਿਰੋਧੀ ਖੇਮੇ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ ਨੇ। ਇਹ ਜਿਹੜੀ politics ਹੈ, ਜਿਹੜੀ ਸਿਆਸਤ ਹੈ, ਇਹ ਹਮੇਸ਼ਾ ਦੋ ਮੂੰਹੀ ਸਿਆਸਤ ਹੈ। ਔਰ ਕਿਤੇ ਨਾ ਕਿਤੇ ਇਹ ਵੀ ਉਮੀਦ ਸੀ sukhbir singh badal ਦੇ ਧੜੇ ਨੂੰ, ਕਿਉਂਕਿ ਏਕਤਾ ਬਹੁਤ ਵੱਡੀ ਗੱਲ ਰਹੀ ਪੰਜ ਮੈਂਬਰੀ ਕਮੇਟੀ ਦੀ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਕਿ ਦੋ ਮੈਂਬਰ ਅਸਤੀਫਾ ਦੇ ਗਏ, ਇਹ ਪੰਜ ਮੈਂਬਰ ਕੀ ਐਡੀ ਵੱਡੀ ਭਰਤੀ ਨੂੰ ਅੱਗੇ ਵਧਾ ਸਕਣਗੇ, ਕੀ ਇਹ ਭਰਤੀ ਨੂੰ ਮੁਕੰਮਲ ਕਰ ਲੈਣਗੇ? ਇਹ ਵੀ ਗੱਲਾਂ ਆਈਆਂ ਕਿ ਕਮੇਟੀ ਮੈਂਬਰ ਆਪਸ 'ਚ ਏਕਤਾ ਨਹੀਂ ਹੈ, ਕਮੇਟੀ ਮੈਂਬਰ ਟੁੱਟ ਜਾਣਗੇ, ਸਾਰਿਆਂ ਦੇ ਸੁਰ ਵੱਖਰੇ ਨੇ। ਪਰ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਔਰ ਦੂਸਰੀ ਲੀਡਰਸ਼ਿਪ ਜਿਹੜੀ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਚੱਲ ਰਹੀ ਹੈ, ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਲਾਲਚ ਤੇ ਲਾਲਸਾ ਨਹੀਂ ਦਿਖਾਈ। ਨਾ ਪ੍ਰਧਾਨ ਬਣਨ ਦੀ ਕਿਸੇ ਨੂੰ ਹੋੜ ਹੈ, ਨਾ ਮਨਪ੍ਰੀਤ ਇਯਾਲੀ, ਨਾ ਇਕਬਾਲ ਝੂੰਦਾ, ਨਾ ਸੰਤਾ ਸਿੰਘ ਉਮੈਦਪੁਰੀ, ਨਾ ਬੀਬੀ ਜਗੀਰ ਕੌਰ, ਨਾ ਗੁਰਪ੍ਰਤਾਪ ਵਡਾਲਾ ਤੇ ਨਾ ਬੀਬੀ ਸਤਵੰਤ ਕੌਰ ਜਾਂ ਦੂਸਰੇ ਵੀ ਸੁੱਚਾ ਸਿੰਘ ਛੋਟੇਪੁਰ ਤੇ ਪ੍ਰੇਮ ਸਿੰਘ ਚੰਦੂਮਾਜਰਾ ਵਰਗੇ ਹੋਰ ਲੀਡਰ ਨੇ, giani harpreet singh ਨੇ, ਕਿਸੇ ਨੇ ਵੀ shiromani akali dal ਦੇ ਪ੍ਰਧਾਨ ਬਣਨ ਦੀ ਕਿਸੇ ਹੋੜ ਨੂੰ ਨਹੀਂ ਦਿਖਾਇਆ, ਕਿਸੇ ਲਾਲਚ ਨੂੰ ਨਹੀਂ ਦਿਖਾਇਆ। ਇਹ ਸਭ ਤੋਂ ਵੱਡਾ ਜਵਾਬੀ ਹਮਲਾ ਸੀ ਦੂਸਰੇ ਧੜੇ ਨੂੰ। ਔਰ ਹੁਣ ਖਬਰਾਂ ਇਹ ਨੇ ਕਿ sukhbir singh badal ਦੇ ਧੜੇ ਦੇ ਬਹੁਤ ਸਾਰੇ ਲੀਡਰ ਇਸ ਗੱਲ ਨੂੰ ਲੈ ਕੇ ਚਿੰਤਿਤ ਨੇ ਕਿ ਪੰਜ ਮੈਂਬਰੀ ਕਮੇਟੀ ਨੇ ਨਾ ਸਿਰਫ ਸ਼ੋਹਰਤ ਖੱਟੀ ਬਲਕਿ ਭਰਤੀ ਨੂੰ ਇੱਕ ਨਵੇਂ ਅੰਜਾਮ ਤੱਕ ਉਹ ਲੈ ਕੇ ਚਲੇ ਗਏ। ਔਰ ਜਿੱਡੀ ਤੇਜ਼ੀ ਨਾਲ ਭਰਤੀ ਹੋ ਰਹੀ ਹੈ, ਮੀਡੀਆ ਦੇ ਵਿੱਚ ਵੀ ਹੁਣ ਤਾਂ ਲਹਿਰ ਬਣਨ ਲੱਗ ਗਈ। ਪਹਿਲਾਂ ਬਹੁਤਾ ਹਿੱਸਾ ਮੀਡੀਆ ਦਾ ਬਹੁਤ ਜ਼ਿਆਦਾ ਤਵੱਜੋ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਨਹੀਂ ਦੇ ਰਿਹਾ ਸੀ, ਪਰ ਹੌਲੀ-ਹੌਲੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਜ਼ਮੀਨ ਤੇ ਜਿਵੇਂ-ਜਿਵੇਂ ਆਪਣੀ ਪਕੜ ਬਣਾਉਂਦੀ ਰਹੀ, ਆਮ ਲੋਕ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕ ਮੈਂਬਰਸ਼ਿਪ ਦੇ ਤੌਰ ਤੇ ਅੱਗੇ ਆਉਂਦੇ ਰਹੇ ਔਰ ਭਰਤੀ ਦੀਆਂ ਕਾਪੀਆਂ ਲੈ ਕੇ ਜਾਂਦੇ ਰਹੇ। ਬਹੁਤ ਵੱਡੀ ਗਿਣਤੀ 'ਚ ਆਮ ਲੋਕਾਂ ਨੇ ਭਰਤੀ ਦੀਆਂ ਕਾਪੀਆਂ ਆਪ ਲੈ ਕੇ ਗਏ ਨੇ। ਔਰ ਇੱਥੋਂ ਤੱਕ ਖਬਰਾਂ ਨੇ ਕਿ sukhbir badal ਦੇ ਪੁਰਾਣੇ, ਵੱਡੇ ਪ੍ਰਕਾਸ਼ ਸਿੰਘ ਬਾਦਲ ਦੇ ਪੁਰਾਣੇ ਸਾਥੀ ਰਹੇ ਨੇ ਜਿਹੜੇ, ਉਹਨਾਂ ਦੇ ਵੀ ਕਈ ਪਰਿਵਾਰਾਂ ਦੇ ਵਿੱਚੋਂ ਜਿਹੜੇ ਅਗਲੀ ਜਨਰੇਸ਼ਨ ਹੈ ਉਹ ਪੰਜ ਮੈਂਬਰੀ ਕਮੇਟੀ ਤੋਂ ਭਰਤੀ ਦੀਆਂ ਪਰਚੀਆਂ, ਕਾਪੀਆਂ ਲੈ ਕੇ ਗਏ ਨੇ। ਔਰ sukhbir badal ਦੇ ਪੁਰਾਣੇ ਰਿਸ਼ਤੇਦਾਰ ਲੀਡਰਾਂ ਦੇ ਆਲੇ ਦੁਆਲੇ ਵੀ ਜਿਹੜੇ ਉਹਨਾਂ ਦੇ ਸਰਕਲ 'ਚ ਨੇ, ਉਹਨਾਂ ਦੇ ਵਿੱਚੋਂ ਵੀ ਕਈ ਨੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀਆਂ ਕਾਪੀਆਂ ਚੱਕ ਕੇ ਭਰਨੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਸੋ ਭਰਤੀ ਬਹੁਤ ਤੇਜ਼ੀ ਨਾਲ ਹੋ ਰਹੀ ਹੈ। ਔਰ ਜਿੱਥੋਂ ਤੱਕ ਗੱਲ ਰਹੀ ਏਕਤਾ ਦੀ, ਪੰਜ ਮੈਂਬਰੀ ਕਮੇਟੀ ਟੁੱਟੀ ਨਹੀਂ। ਕਿਸੇ ਨੇ ਵੀ ਅਹੁਦਿਆਂ ਦਾ ਲਾਲਚ ਨਹੀਂ ਵਿਖਾਇਆ। ਔਰ ਹੁਣ ਇਹ ਸਾਜ਼ਿਸ਼ਾਂ ਹੋ ਸਕਦੀਆਂ ਨੇ ਹੋ ਸਕਦੀਆਂ ਨੇ ਕਿ ਇਸ ਤਰੀਕੇ ਦੀ ਬਿਆਨਬਾਜ਼ੀ ਸੁਣਨ ਨੂੰ ਮਿਲ ਸਕਦੀ ਹੈ, ਕਿਉਂਕਿ ਅੱਜ ਕੱਲ੍ਹ I T ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਝੂਠੀਆਂ ਖਬਰਾਂ ਤੱਕ ਇਹ ਫੈਲਾਈਆਂ ਜਾ ਸਕਦੀਆਂ ਨੇ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ ਕਿਹੜਾ ਲੀਡਰ ਕੀ ਬਣਨਾ ਚਾਹੁੰਦਾ ਹੈ। ਸੋ ਇਸ ਕਰਕੇ ਜਿਹੜੇ ਪੰਜ ਮੈਂਬਰੀ ਕਮੇਟੀ ਨਾਲ ਜੁੜੇ ਹੋਏ ਲੀਡਰ ਵੀ ਨੇ, ਜਿਹੜੇ ਭਰਤੀ ਕਰ ਰਹੇ ਨੇ, ਉਹਨਾਂ ਦੇ ਲਈ ਵੀ ਬੜਾ ਜ਼ਰੂਰੀ ਹੈ ਕਿ ਉਹ ਵੀ ਇਸ ਤਰੀਕੇ ਦੇ ਬਿਆਨ ਨਾ ਦੇਣ ਕਿ ਕੌਣ ਲੀਡਰ ਬਣੇਗਾ। ਨਾ ਮਨਪ੍ਰੀਤ ਇਯਾਲੀ ਇਸ ਵਕਤ ਪ੍ਰਧਾਨ ਬਣਨਾ ਚਾਹੁੰਦਾ ਹੈ, ਨਾ ਇਕਬਾਲ ਸਿੰਘ ਝੂੰਦਾ ਬਣਨਾ ਚਾਹੁੰਦੇ ਨੇ, ਕੋਈ ਵੀ ਪੰਜ ਮੈਂਬਰੀ ਕਮੇਟੀ ਦਾ ਮੈਂਬਰ, ਨਾ ਸੰਤਾ ਸਿੰਘ ਉਮੈਦਪੁਰੀ। ਸਭ ਤੋਂ ਪਹਿਲਾਂ ਸਾਰਿਆਂ ਦੀ ਜਿਹੜੀ ਕੋਸ਼ਿਸ਼ ਤੇ ਟੀਚਾ ਕੀ ਹੈ, ਅਸੀਂ ਭਰਤੀ ਮੁਕੰਮਲ ਕਰੀਏ, ਉਸ ਤੋਂ ਬਾਅਦ ਡੈਲੀਗੇਟਾਂ ਦੀ ਚੋਣ ਹੋਵੇ, ਫਿਰ ਡੈਲੀਗੇਟ ਤੈਅ ਕਰਨਗੇ ਕਿ ਪ੍ਰਧਾਨ ਕਿਸ ਨੂੰ ਚੁਣਿਆ ਜਾਣਾ ਹੈ। ਔਰ ਕਿਉਂਕਿ ਇਹ ਨਿਰਪੱਖ ਤਰੀਕੇ ਨਾਲ ਚੋਣ ਹੋਣੀ ਹੈ, ਇਹਦੇ ਵਿੱਚ ਜਿਹੜਾ ਵੀ ਪ੍ਰਧਾਨ ਬਣਨਾ ਚਾਹੁੰਦਾ ਹੋਏਗਾ ਉਹ ਖੜਾ ਹੋ ਸਕਦਾ ਹੈ ਚੋਣ 'ਚ, ਉਹ ਨਿਰਪੱਖਤਾ ਦੇ ਨਾਲ ਚੋਣ 'ਚ ਖੜਾ ਹੋ ਸਕਦਾ ਹੈ। ਸੋ ਇਸ ਕਰਕੇ ਕੋਈ ਵੀ ਜਿਹੜੀ ਜਿਹੜੀ ਜਿਹੜਾ ਵਿਰੋਧੀ ਧਿਰ ਹੈ, ਜਿਹੜਾ ਪੰਜ ਮੈਂਬਰੀ ਕਮੇਟੀ ਹੈ ਇਸ ਭਰਤੀ ਦਾ ਵਿਰੋਧੀ ਹੈ, ਉਹ ਇਸ ਤਰੀਕੇ ਦੇ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਦਾਅਵੇ ਕਰ ਸਕਦੇ ਨੇ ਕਿ ਕੋਈ ਇੱਕ ਲੀਡਰ ਪ੍ਰਧਾਨ ਬਣਨਾ ਚਾਹੁੰਦਾ, ਕਿਉਂਕਿ ਮਨਸ਼ਾ ਇਸ ਵਕਤ ਵਿਰੋਧੀਆਂ ਦੀ ਇਹ ਹੋਣੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਪੰਜ ਮੈਂਬਰੀ ਕਮੇਟੀ ਦੇ ਵਿੱਚ ਫੁੱਟ ਪਾਈ ਜਾਵੇ, ਜਿਹੜੀ ਅਸੰਭਵ ਇਸ ਵਕਤ ਲੱਗ ਰਹੀ ਹੈ। ਸੋ ਮੈਨੂੰ ਇਹ ਲੱਗਦਾ ਹੈ ਹਰਜੋਤ ਜੀ ਕਿ ਬਹੁਤ ਅੱਗੇ ਨਿਕਲ ਗਏ ਪੰਜ ਮੈਂਬਰੀ ਕਮੇਟੀ ਦੇ ਸਾਰੇ ਲੀਡਰ, ਔਰ ਉਹਨਾਂ ਨੇ ਆਪਣੇ ਕੱਦ ਵੀ ਵੱਡੇ ਕੀਤੇ ਇਸ ਪੱਖੋਂ ਕਿ ਉਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਮੁਕਾਮ ਤੱਕ ਲਿਜਾ ਸਕਦੇ ਨੇ। ਸੋ ਜਿਹੜੀ ਕਮੇਟੀ ਬਾਰੇ ਇਹ ਮੰਨਿਆ ਜਾਂਦਾ ਸੀ ਕਿ ਉਹਦੇ ਕੋਲੇ ਸੰਗਠਨ ਨਹੀਂ, ਢਾਂਚਾ ਨਹੀਂ, ਸੋ ਅੱਜ ਇਹ ਗੱਲ ਸਾਫ਼ ਹੋ ਗਈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਢਾਂਚੇ, ਸੰਗਠਨ ਬਣਿਆ ਕਰਦੇ ਨੇ। ਸੋ ਜਿਵੇਂ ਪੰਜ ਮੈਂਬਰੀ ਕਮੇਟੀ ਨੇ ਪ੍ਰਤੱਖ ਤੌਰ ਤੇ ਗੱਲ ਦਿਖਾਈ ਹੈ। ਸੋ ਬੜੀ ਦਿਲਚਸਪ ਸਥਿਤੀ ਇਸ ਵਕਤ punjab ਦੀ ਸਿਆਸਤ ਦੀ ਹੈ, ਔਰ ਦੂਸਰੀਆਂ ਪੋਲੀਟੀਕਲ ਪਾਰਟੀਆਂ ਔਰ ਖਾਸ ਤੌਰ ਤੇ punjab ਦੀਆਂ ਚੌਕਸੀ ਏਜੰਸੀਆਂ ਜਿਹੜੀਆਂ ਸਰਕਾਰ ਨੂੰ ਵੀ ਰਿਪੋਰਟ ਕਰਦੀਆਂ ਨੇ ਕਿ ਭਰਤੀ ਕਿਵੇਂ ਚੱਲ ਰਹੀ ਹੈ, ਮੈਨੂੰ ਲੱਗਦਾ ਹੈ bhagwant mann ਵੀ ਇਸ ਗੱਲ ਨੂੰ ਜ਼ਰੂਰ ਰਿਪੋਰਟ ਲੈਂਦੇ ਹੋਣਗੇ ਕਿ ਭਰਤੀ ਦਾ ਸਟੇਟਸ ਕੀ ਹੈ, ਕਿਉਂਕਿ ਪਤਾ ਹੈ bhagwant mann ਨੂੰ ਵੀ, ਆਮ ਆਦਮੀ ਪਾਰਟੀ ਨੂੰ ਵੀ ਪਤਾ ਹੈ ਕਿ sukhbir singh badal ਦੀ ਅਗਵਾਈ ਵਾਲੇ shiromani akali dal ਦੇ ਨਾਲ ਅਸੀਂ ਟਾਕਰੇ ਕਰ ਸਕਦੇ ਹਾਂ। ਮਤਭੇਦ ਨੇ ਆਮ ਆਦਮੀ ਪਾਰਟੀ ਔਰ shiromani akali dal sukhbir singh badal ਦੀ ਅਗਵਾਈ ਦੇ ਵਿੱਚ ਮਤਭੇਦ ਨੇ, ਪਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਰਤੀ ਹੋ ਕੇ ਪੰਜ ਮੈਂਬਰੀ ਕਮੇਟੀ ਦੀ ਗੱਲ ਅੱਗੇ ਵਧ ਰਹੀ ਹੈ ਤੇ ਕਿਸੇ ਤਰ੍ਹਾਂ ਦਾ ਸਿੱਧਾ ਟਾਕਰਾ ਸਰਕਾਰ ਵੀ ਨਹੀਂ ਇਸ ਵਕਤ ਲਏਗੀ। ਸੋ ਇਹ ਤਾਕਤ ਹੈ ਜਿਸ ਤਰ੍ਹਾਂ ਨਾਲ ਸੰਗਤ ਮੈਂਬਰਸ਼ਿਪ ਦੇ ਵਿੱਚ ਅੱਗੇ ਆ ਰਹੀ ਹੈ। ਸੋ punjab ਦੀ ਸਿਆਸਤ ਬਹੁਤ ਵੱਡੇ ਮੋੜੇ ਵਾਲੀ ਸਥਿਤੀ ਤੇ ਹੈ, ਬਦਲਾਅ ਵਾਲੀ ਸਥਿਤੀ ਤੇ ਹੈ। ਸੋ ਮੈਨੂੰ ਇਹ ਲੱਗਦਾ ਕਿ ਅਗਲੇ ਦੋ ਮਹੀਨੇ ਬਹੁਤ ਜ਼ਿਆਦਾ ਮਹੱਤਵਪੂਰਨ ਨੇ। ਅਗਲੇ ਦੋ ਮਹੀਨੇ punjab ਦੀ ਸਿਆਸਤ ਦਾ ਨਵਾਂ ਰੁਖ ਤੈਅ ਕਰਨਗੇ। ਫਿਰ ਉਹ ਵੀਹ ਪੱਚੀ ਸਾਲ, ਤੀਹ ਸਾਲ, ਪੈਂਤੀ ਸਾਲ ਜਿਹੜੀਆਂ ਨਵੀਆਂ ਜਿਹੜੀ ਨਵੀਂ ਲੀਡਰਸ਼ਿਪ ਉੱਭਰਨੀ ਹੈ, ਫਿਰ ਉਹਦੇ ਹੱਥ ਹੈ ਕਿ punjab ਕਿੱਧਰ ਨੂੰ ਲੈ ਕੇ ਜਾਣਾ ਹੈ, ਸਿਆਸੀ ਪੱਖੋਂ ਵੀ, ਧਾਰਮਿਕ ਪੱਖੋਂ ਵੀ ਔਰ ਜਿਹੜੇ ਸਾਡੇ ਵਿਕਾਸ ਦੇ ਪੱਖੋਂ ਵੀ। ਇੱਕ ਗੱਲ ਬੜੀ ਮਹੱਤਵਪੂਰਨ ਸੀ ਜਿਹੜੀ ਮੈਂ ਪਹਿਲਾਂ ਕਹਿਣੀ ਭੁੱਲ ਗਿਆ। ਸਮੀਖਿਆ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਕਿ ਇਸ ਤਰੀਕੇ ਦੇ ਲੋਕ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਭੇਜੇ ਜਾਣ ਜਿਹੜੇ ਬਿਲਕੁਲ ਨਿਰਪੱਖ, ਸੱਚੇ ਸੁੱਚੇ ਹੋਣ ਔਰ ਜਿਹੜੇ ਰਾਜਨੀਤੀ ਤੋਂ ਦੂਰ ਰਹਿਣ। ਸੋ ਰਾਜਨੀਤਿਕ ਖੇਤਰ ਔਰ ਧਾਰਮਿਕ ਖੇਤਰ, ਇਹਨਾਂ ਨੂੰ ਵੱਖ ਰੱਖਣ ਤੇ ਜ਼ੋਰ ਦਿੱਤਾ ਗਿਆ ਸਮੀਖਿਆ ਮੀਟਿੰਗ ਦੇ ਵਿੱਚ, ਜਿਹੜਾ ਇੱਕ ਚੰਗਾ ਫੈਸਲਾ ਹੈ।
ਡੱਲਾ ਜੀ, ਤਖਤ ਸ਼੍ਰੀ ਪਟਨਾ ਸਾਹਿਬ ਦੇ ਫੈਸਲਿਆਂ ਤੋਂ ਬਾਅਦ ਕੱਲ ਪੰਜਾਬ ਦੇ ਤਿੰਨੋਂ ਤਖਤ ਸਾਹਿਬਾਨਾਂ ਦੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਵੱਲੋਂ ਤਖਤ ਸ਼੍ਰੀ ਪਟਨਾ ਸਾਹਿਬ ਦੇ ਫੈਸਲਿਆਂ ਨੂੰ ਰੱਦ ਕਰ ਦਿੱਤਾ ਗਿਆ। ਸੋ ਹੁਣ ਇਹ ਗੱਲ ਖੜੀ ਕਿੱਥੇ ਹੈ ਅਤੇ ਕਿਸ ਦਿਸ਼ਾ ਵੱਲ ਅੱਗੇ ਵਧੇਗੀ, ਇਸ ਉੱਪਰ ਜ਼ਰੂਰ ਗੱਲ ਕਰਨਾ, ਕਿਉਂਕਿ ਸੰਸਥਾਨਾਂ ਦੀ ਮਰਿਆਦਾ ਦਾ ਜਿਹੜਾ ਮੁੱਦਾ ਹੈ ਹੁਣ ਉਹ ਬਹੁਤ ਜ਼ਿਆਦਾ ਵੱਡਾ ਹੁੰਦਾ ਜਾ ਰਿਹਾ ਹੈ। ਇਸ ਦਾ ਹੱਲ ਤੁਸੀਂ ਕੀ ਦੇਖਦੇ ਹੋ, ਕੀ ਲੱਗਦਾ ਕਿਸ ਦਿਸ਼ਾ ਵੱਲ ਹੁਣ ਇਹ ਮਾਮਲਾ ਵੱਧ ਰਿਹਾ ਹੈ?
ਦੇਖੋ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਸੰਸਥਾਨਾਂ ਦੀ ਮਰਿਆਦਾ ਦਾ ਮੁੱਦਾ ਬਹੁਤ ਵੱਡਾ ਹੁੰਦਾ ਜਾ ਰਿਹਾ ਹੈ। ਜੋ ਜੋ ਸਥਿਤੀ ਤਖਤ ਸਾਹਿਬਾਨਾਂ ਦੇ ਸਬੰਧ ਦੇ ਵਿੱਚ ਬਣੀ ਹੈ, ਉਹ ਬੇਹੱਦ ਚਿੰਤਾਜਨਕ ਹੈ। ਹਾਲਾਂਕਿ ਬਹੁਤ ਸਾਰੇ ਸਾਨੂੰ ਕਮੈਂਟਸ ਆਏ, ਬਹੁਤ ਸਾਰੇ ਲੋਕਾਂ ਨੇ ਆਪਣਾ ਆਪਣਾ ਓਪੀਨੀਅਨ ਦਿੱਤਾ ਕਿ ਇੱਕ ਤਰੀਕੇ ਨਾਲ ਚੰਗੀ ਲੀਡਰਸ਼ਿਪ ਉੱਭਰ ਕੇ ਬਾਹਰ ਆਏਗੀ, ਇਹਨਾਂ ਮਸਲਿਆਂ ਦੇ ਵਿੱਚੋਂ ਕਿਤੇ ਨਾ ਕਿਤੇ ਕੋਈ ਨਵਾਂ ਹੱਲ ਸਾਹਮਣੇ ਆਏਗਾ। ਹੁਣ ਜਿਸ ਤਰੀਕੇ ਨਾਲ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ, ਪੰਜ ਪਿਆਰੇ ਸਿੰਘ ਸਾਹਿਬਾਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani kuldeep singh gadgaj ਨੂੰ, ਬਾਬਾ ਟੇਕ singh ਧਨੌਲਾ ਨੂੰ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਇਹਨਾਂ ਨੂੰ ਤਨਖਾਹੀਆ ਐਲਾਨਿਆ ਗਿਆ ਔਰ sukhbir singh badal ਨੂੰ ਦਸਾਂ ਦਿਨਾਂ ਦੇ ਵਿੱਚ ਪੇਸ਼ ਹੋਣ ਲਈ ਕਿਹਾ ਗਿਆ। ਇਹ ਬਹੁਤ ਵੱਡਾ ਮੁੱਦਾ ਬਣਿਆ। ਔਰ ਕੱਲ ਤਿੰਨ ਪੰਜਾਬ ਨਾਲ ਸੰਬੰਧਿਤ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ, ਤਿੰਨਾਂ ਤਖਤ ਸਾਹਿਬਾਨਾਂ ਦੇ ਜਿਹੜੇ ਪੰਜ ਪਿਆਰੇ ਸਿੰਘ ਸਾਹਿਬਾਨ ਨੇ, ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਰੱਦ ਕੀਤਾ। ਮੈਨੂੰ ਇਹ ਲੱਗਦਾ ਜਿਹੜੀ ਇਹ ਸਥਿਤੀ ਬਣੀ ਹੈ, ਕਿਤੇ ਨਾ ਕਿਤੇ ਇਸ ਵਕਤ ਸਿੱਖ ਕੌਮ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਵੱਡਾ ਲੀਡਰ ਨਹੀਂ ਹੈ ਜਿਹੜਾ ਸਮੁੱਚੀ ਸਿੱਖ ਕੌਮ ਨੂੰ ਏਕੇ ਦੇ ਸੂਤਰ ਵਿੱਚ ਪਰੋ ਕੇ ਰੱਖ ਸਕੇ। ਔਰ ਜਦੋਂ ਪੁਰਾਣੇ ਸਮਿਆਂ ਦੀ ਗੱਲ ਕਰਦੇ ਹਾਂ, ਕਿਉਂਕਿ ਬਹੁਤਾ ਸਮਾਂ ਸੱਤਾ ਪ੍ਰਕਾਸ਼ ਸਿੰਘ ਬਾਦਲ ਨੇ ਹੰਢਾਈ ਹੈ। ਅਗਰ ਅਸੀਂ ਪਿਛਲੇ ਤੀਹ ਪੈਂਤੀ ਸਾਲਾਂ ਦੀ ਗੱਲ ਕਰੀਏ, shiromani akali dal ਦੀ ਸਰਕਾਰ ਬਣ ਗਈ, ਕਦੇ ਕਾਂਗਰਸ ਦੀ ਬਣ ਗਈ, ਔਰ akali dal ਔਰ ਬੀਜੇਪੀ ਦਾ ਗੱਠਜੋੜ ਰਿਹਾ ਹੈ, ਜਿਹਦੇ ਕਰਕੇ ਪ੍ਰਕਾਸ਼ ਸਿੰਘ ਬਾਦਲ ਇੱਕ ਵੱਡੇ ਲੀਡਰ ਰਹੇ ਨੇ ਔਰ ਉਹ ਸੱਤਾ ਨਾਲ ਸੀ। ਜਦੋਂ ਸੱਤਾ ਨਾਲ ਹੁੰਦੀ ਹੈ, ਜਦੋਂ ਤਾਕਤ ਨਾਲ ਹੁੰਦੀ ਹੈ, ਜਦੋਂ ਪੁਲਸੀਆ ਤਾਕਤ ਨਾਲ ਹੈ, ਜਦੋਂ ਡੀਸੀ, ਕਮਿਸ਼ਨਰ, ਐਸਐਸਪੀ ਨਾਲ ਨੇ, ਉਸ ਵੇਲੇ ਜਿਹੜੇ ਵਿਰੋਧੀ ਨੇ ਉਹ ਉਸ ਸਥਿਤੀ 'ਚ ਨਹੀਂ ਆਉਂਦੇ ਕਿ ਉਹ ਸਿੱਧਾ ਤੁਹਾਡੇ ਨਾਲ ਆ ਕੇ ਲੜਨ। ਪਰ ਜਦੋਂ ਤਾਕਤਾਂ ਖਤਮ ਹੁੰਦੀਆਂ ਨੇ ਤੇ ਫਿਰ ਮੁੱਦੇ ਵੱਡੇ ਹੁੰਦੇ ਨੇ। ਸੋ ਪਿਛਲੇ ਸਮਿਆਂ ਦੇ ਵਿੱਚ shiromani akali dal ਜਦੋਂ ਸੱਤਾ 'ਚ ਰਿਹਾ ਬੀਜੇਪੀ ਨਾਲ ਮਿਲ ਕੇ, ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਲੀਡਰਸ਼ਿਪ ਪੈਦਾ ਹੋਈ ਦੂਜੇ ਪਾਸੇ ਜਿਹੜੀ ਆਪਣੇ ਆਪ ਦੇ ਵਿੱਚ ਬਹੁਤ ਸਮਰੱਥ ਔਰ ਬਾਕੀ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕਦੀ ਹੋਵੇ। ਅੱਜ ਅਸੀਂ ਉਹਨਾਂ ਸਥਿਤੀਆਂ ਦਾ ਹੀ ਸਾਹਮਣਾ ਕਰ ਰਹੇ ਹਾਂ ਜਦੋਂ punjab ਦੇ ਵਿੱਚ ਵੱਡੀ ਲੀਡਰਸ਼ਿਪ, ਮੌਜੂਦਾ ਵੱਡੀ ਲੀਡਰਸ਼ਿਪ, ਭਾਵੇਂ giani ਰਘਬੀਰ singh ਸੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਬੜੇ ਸਿਆਣੀ ਉਮਰ ਦੇ ਜਥੇਦਾਰ ਨੇ, ਬੜੇ ਤਜਰਬੇਕਾਰ ਨੇ ਔਰ ਬੜੀ ਇੱਜ਼ਤ ਹੈ ਉਹਨਾਂ ਦੀ। giani harpreet singh ਬੜੇ ਪੜ੍ਹੇ ਲਿਖੇ ਨੇ ਔਰ ਕਾਰਜਕਾਰੀ ਜਥੇਦਾਰ ਰਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਹੁਣ ਜਦੋਂ ਇਸ ਸਥਿਤੀ ਦੇ ਵਿੱਚ ਅੰਤਰਿਮ ਕਮੇਟੀ ਦੇ ਮੈਂਬਰ ਇਸ ਵੱਡੇ ਕੱਦ ਦੇ ਜਥੇਦਾਰ ਸਾਹਿਬਾਨਾਂ ਨੂੰ ਹਟਾ ਦੇਣ ਅੰਤਰਿਮ ਕਮੇਟੀ ਦੇ ਫੈਸਲਿਆਂ ਤੋਂ ਬਾਅਦ ਅਚਾਨਕ, ਤੇ ਫਿਰ ਸਵਾਲ ਉੱਠਦੇ ਨੇ ਕਿ ਸੰਸਥਾਨਾਂ ਦੀ ਸਥਿਤੀ ਕੀ ਹੈ। ਔਰ ਜਦੋਂ giani kuldeep singh gadgaj ਹੋਣਾਂ ਵੱਲੋਂ ਹੁਣ ਤਾਜ਼ੇ ਫੈਸਲੇ ਕੀਤੇ ਗਏ ਤੇ ਸੰਵਿਧਾਨ ਦਾ ਹਵਾਲਾ, ਮਰਿਆਦਾ ਦਾ, ਪਰੰਪਰਾ ਦਾ ਹਵਾਲਾ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਵੀ ਦਿੱਤਾ ਗਿਆ। ਉਧਰ ਵੀ ਜਿਹੜੇ ਉੱਥੋਂ ਦੇ ਜਥੇਦਾਰ ਸਾਹਿਬ ਨੇ ਔਰ ਪੰਜ ਪਿਆਰਾ ਸਿੰਘ ਸਾਹਿਬਾਨ ਨੇ, ਉਹਨਾਂ ਨੇ ਵੀ ਮੀਟਿੰਗ ਕਰਕੇ ਫੈਸਲੇ ਕਰਤੇ। ਹੁਣ ਸਵਾਲ ਇਹ ਹੈ ਕਿ ਇਹਨਾਂ ਸਾਰੇ ਜਥੇਦਾਰ ਸਾਹਿਬਾਨਾਂ ਨੂੰ, ਭਾਵੇਂ ਤਖਤ ਸ੍ਰੀ ਪਟਨਾ ਸਾਹਿਬ ਦੇ ਨੇ ਜਾਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਨੇ, ਇਹਨਾਂ ਸਾਰੇ ਜਥੇਦਾਰ ਸਾਹਿਬਾਨਾਂ ਦੇ ਵਿੱਚ ਕੜੀ ਕੌਣ ਬਣੇਗਾ? ਸਵਾਲ ਸਭ ਤੋਂ ਵੱਡਾ ਇਹ ਹੈ। ਔਰ ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਜਿਹੜੇ ਉੱਥੋਂ ਬਿਆਨ ਆਏ ਨੇ ਜਾਂ ਉੱਥੋਂ ਗੱਲਾਂ ਆਈਆਂ ਨੇ, ਉਹ ਇਸ ਗੱਲ ਤੋਂ ਨਾਰਾਜ਼ ਨੇ ਕਿ giani kuldeep singh gadgaj ਪਰੰਪਰਾ ਵਿਧੀ ਵਿਧਾਨ ਮੁਤਾਬਕ ਜਥੇਦਾਰ ਹੀ ਨਹੀਂ ਬਣੇ। ਸੋ ਉਹ kuldeep singh gadgaj ਉਹਨਾਂ ਨੂੰ ਬਤੌਰ ਜਥੇਦਾਰ ਵੀ ਪ੍ਰਵਾਨ ਨਹੀਂ ਕਰ ਰਹੇ ਮੁਕੰਮਲ ਤੌਰ ਦੇ ਉੱਤੇ। ਉਹ ਕਹਿੰਦੇ ਆਪੋ ਧਾਪੀ ਦੇ ਵਿੱਚ ਜਥੇਦਾਰ ਇਹਨਾਂ ਨੂੰ ਥਾਪਿਆ ਗਿਆ। ਸੋ ਇਹਦਾ ਮਤਲਬ ਹੈ ਕਿ ਪਰੰਪਰਾਵਾਂ, ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦੇ ਵਿੱਚ ਹੀ ਮੁਕੰਮਲ ਤੌਰ ਤੇ ਸਾਰੀਆਂ ਪਰੰਪਰਾਵਾਂ ਨਿਭਾਈਆਂ ਗਈਆਂ ਹੁੰਦੀਆਂ, ਨਿਯੁਕਤੀ ਵੇਲੇ ਸਾਰੀਆਂ ਸੰਪਰਦਾਵਾਂ, ਸਾਰੇ sikh ਸੰਗਠਨ, ਨਿਹੰਗ ਸਿੰਘਾਂ ਦੇ ਸੰਗਠਨ ਸਾਰੇ ਅਗਰ ਪਹੁੰਚੇ ਹੁੰਦੇ, ਅਗਰ ਉਹਨਾਂ ਸਾਰੀਆਂ ਰਸਮਾਂ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਏ ਗਏ ਹੁੰਦੇ ਤੇ ਸਥਿਤੀ ਹੋਰ ਹੋ ਸਕਦੀ ਸੀ। ਉਹ ਸੋ ਤਖਤ ਸ੍ਰੀ ਪਟਨਾ ਸਾਹਿਬ ਤੋਂ ਹਵਾਲੇ ਇਹ ਦਿੱਤੇ ਗਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦੇ ਵਿੱਚ ਹੀ ਪਰੰਪਰਾਵਾਂ ਤੇ ਮਰਿਆਦਾ ਨਹੀਂ ਮੰਨੀਆਂ ਗਈਆਂ, ਉੱਪਰੋਂ ਇਹ ਫੈਸਲੇ ਕੀਤੇ ਗਏ। ਜਿਸ ਤਰ੍ਹਾਂ ਪਟਨਾ ਸਾਹਿਬ ਦੇ ਜਿਹੜੇ ਸਾਬਕਾ ਇੱਕ ਜਥੇਦਾਰ ਨੇ giani ਰਣਜੀਤ singh, ਉਹਨਾਂ ਦੇ ਮਾਮਲੇ 'ਚ ਕੀਤੇ ਗਏ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਕੌਮ ਦੇ ਵਿੱਚ ਅਜਿਹੀ ਲੀਡਰਸ਼ਿਪ ਦੀ ਅਣਹੋਂਦ ਹੋਵੇ, ਧਾਰਮਿਕ ਲੀਡਰਸ਼ਿਪ ਦੀ ਵੀ, ਕਿਸੇ ਵੇਲੇ ਗਿਆਨੀ ਗੁਰਚਰਨ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਉਹਨਾਂ ਦਾ ਕੱਦ ਵੱਡਾ ਸੀ। ਔਰ ਹੁਣ ਸਥਿਤੀਆਂ ਤਾਂ ਇਹ ਨੇ ਕਿ ਸਾਡੇ ਸਾਰੇ ਜਿਹੜੇ ਤਖਤ ਨੇ, ਉਹਨਾਂ ਦੇ ਜਥੇਦਾਰ ਸਾਹਿਬਾਨ ਵੀ ਜਲਦੀ ਜਲਦੀ ਕਿਤੇ ਇਕੱਠੇ ਨਹੀਂ ਹੁੰਦੇ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ। ਹੁਣ ਨਾ ਤਾਂ ਰਾਜਨੀਤਿਕ ਤੌਰ ਤੇ ਕੋਈ ਅਜਿਹਾ ਇੱਕ ਚਿਹਰਾ ਹੈ ਜਿਹਨੂੰ ਦੁਨੀਆ ਭਰ ਦੇ ਸਿੱਖ ਆਪਣੇ ਲੀਡਰ ਦੇ ਤੌਰ ਤੇ ਪ੍ਰਵਾਨ ਕਰਦੇ ਹੋਣ। ਇਸੇ ਕਰਕੇ shiromani akali dal ਨਵੀਂ ਲੀਡਰਸ਼ਿਪ ਦੀ ਤਲਾਸ਼ 'ਚ ਹੈ ਤਾਂ ਕਿ ਅਸੀਂ ਇੱਕ ਨਵੀਂ ਲੀਡਰਸ਼ਿਪ ਪੁਨਰ ਸੁਰਜੀਤ ਕਰ ਸਕੀਏ ਜਿਹੜੀ ਅਗਵਾਈ ਦੇ ਸਕੇ ਰਾਜਨੀਤਿਕ ਤੌਰ ਤੇ ਕੌਮ ਨੂੰ। ਔਰ ਇਹੀ ਸਥਿਤੀਆਂ ਧਾਰਮਿਕ ਖੇਤਰ 'ਚ ਨੇ। ਔਰ ਜਿਹੜੀ ਪੰਜ ਮੈਂਬਰੀ ਕਮੇਟੀ ਵੱਲੋਂ ਗੱਲ ਤੁਰੀ ਹੈ ਕਿ ਅਸੀਂ ਧਾਰਮਿਕ ਖੇਤਰ ਦੀ ਲੀਡਰਸ਼ਿਪ ਨੂੰ ਵੱਖਰਾ ਰੱਖੀਏ, ਰਾਜਨੀਤਿਕ ਦਖਲ ਤੋਂ ਦੂਰ ਰੱਖੀਏ, ਤਾਂ ਕਿ ਇਸ ਤਰ੍ਹਾਂ ਦੀ ਨੌਬਤ ਨਾ ਆਵੇ ਕਿ ਭਵਿੱਖ ਦੇ ਵਿੱਚ ਜਿਹੜੇ ਤਖਤ ਸਾਹਿਬਾਨਾਂ ਦੇ ਜਥੇਦਾਰ ਨੇ ਉਹ ਇੱਕ ਦੂਜੇ ਦੇ ਫੈਸਲਿਆਂ ਨੂੰ ਲੈ ਕੇ ਟਕਰਾਅ 'ਚ ਰਹਿਣ। ਜਦੋਂ ਰਾਜਨੀਤੀ ਅਸੀਂ ਸਾਡੇ ਤਖਤ ਸਾਹਿਬਾਨਾਂ ਦੇ ਵਿੱਚੋਂ ਬੇਲੋੜੀ ਰਾਜਨੀਤੀ ਖਤਮ ਕਰਤੀ, ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੀਆਂ ਨਿਯੁਕਤੀਆਂ, ਉਹਨਾਂ ਦੇ ਸੇਵਾ ਸੇਵਾ ਕਾਲ ਔਰ ਉਹਨਾਂ ਦੀ ਯੋਗਤਾ ਦੇ ਜਦੋਂ ਅਸੀਂ ਮਾਪਦੰਡ ਬਣਾਤੇ, ਫਿਰ ਨਿਯੁਕਤੀਆਂ ਪਾਰਦਰਸ਼ੀ ਤਰੀਕੇ ਨਾਲ ਹੋਣਗੀਆਂ ਔਰ ਫਿਰ ਰਾਜਨੀਤਿਕ ਲੋਕ ਆਪਣੀ ਮਰਜ਼ੀ ਨਾਲ ਲਿਫਾਫਿਆਂ 'ਚੋਂ ਪ੍ਰਧਾਨਾਂ ਦੇ ਨਾਮ ਨਹੀਂ ਕੱਢ ਸਕਣਗੇ, ਆਪਣੀ ਪਸੰਦ ਦੇ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਨਹੀਂ ਕਰ ਸਕਣਗੇ ਰਾਜਨੀਤਿਕ ਲੋਕ। ਜਦੋਂ ਇਹ ਸਭ ਕੁਝ ਬੰਦ ਹੋਊਗਾ, ਫਿਰ ਅਸੀਂ ਸਮਝ ਸਕਦੇ ਹਾਂ ਕਿ ਇਹ ਮਸਲੇ ਸਾਡੇ ਖਤਮ ਹੋਣਗੇ। ਸੋ ਹੁਣ ਜਿਹੜੀ ਚੁਣੌਤੀ ਸਾਹਮਣੇ ਹੈ, ਮੈਨੂੰ ਕੋਈ ਅਜਿਹੀ ਸ਼ਖਸੀਅਤ ਨਹੀਂ ਦਿਖਦੀ ਜਿਹੜੀ ਵਿੱਚ ਪੈ ਕੇ ਇਸ ਮਸਲੇ ਨੂੰ ਦੂਰ ਕਰੇ। ਔਰ ਦੇਖਿਆ ਜਾਵੇ ਤਾਂ ਇਹ ਸੰਸਥਾਵਾਂ ਇੰਨੀਆਂ ਵੱਡੀਆਂ ਨੇ ਕਿ ਕੌਣ ਵਿੱਚ ਪਏਗਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਅਹੁਦਾ ਕਿੱਡਾ ਵੱਡਾ, ਤਖਤ ਪਟਨਾ ਸਾਹਿਬ ਦੇ ਜਥੇਦਾਰ ਦਾ ਅਹੁਦਾ ਕਿੱਡਾ ਵੱਡਾ। ਸੋ ਜਦੋਂ ਕੌਮ ਦੇ ਪੰਜ ਤਖਤਾਂ ਦੇ ਜਥੇਦਾਰ ਇਹਨਾਂ ਦੇ ਵਿੱਚ ਜਿਹੜੇ ਤਕਰਾਰ ਆਏ ਨੇ, ਸੋ ਚਿੰਤਾ ਇਸ ਗੱਲ ਦੀ ਹੈ ਕਿਤੇ ਇਹ ਮਾਮਲੇ ਕੋਰਟ ਕਚਹਿਰੀਆਂ 'ਚ ਨਾ ਚਲੇ ਜਾਣ। ਬਾਕੀ ਵੇਖਦੇ ਹਾਂ, ਹੋ ਸਕਦਾ ਹੈ ਕਿ ਕੁਝ ਨਾ ਕੁਝ ਰਾਹ ਇਹਨਾਂ ਮਸਲਿਆਂ ਦੇ ਹੱਲ ਦਾ ਨਿਕਲੇ। ਸੋ ਬੜੀ ਗੰਭੀਰਤਾ ਦੇ ਨਾਲ ਨਜ਼ਰ ਰੱਖਣ ਦੀ ਲੋੜ ਹੈ ਇਸ ਵਕਤ।
ਗੱਲ ਡੱਲਾ ਜੀ punjab ਦੇ ਪਾਣੀਆਂ ਦੀ ਜਿਹੜੀ ਲੜਾਈ ਦਾ ਮੁੱਦਾ ਉਸ ਉੱਪਰ ਵੀ ਕਰ ਲਈਏ, ਕਿਉਂਕਿ ਪਾਣੀਆਂ ਦੀ ਲੜਾਈ ਦੇ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਕੀ ਇਕੱਲੇ ਰਹਿ ਗਏ ਨੇ, ਇੱਕ ਵੱਡਾ ਸਵਾਲ ਅੱਜ ਦੇ ਸਮੇਂ ਵਿੱਚ ਬਣਦਾ ਨਜ਼ਰ ਆ ਰਿਹਾ ਹੈ, ਕਿਉਂਕਿ ਆਲ ਪਾਰਟੀ ਮੀਟਿੰਗ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਪਾਣੀਆਂ ਦੇ ਮਸਲੇ ਦੇ ਉੱਪਰ ਵੱਡੀ ਅਤੇ ਸਾਂਝੀ ਲੜਾਈ ਦਾ ਐਲਾਨ ਕੀਤਾ ਸੀ, ਅਸੀਂ ਸਾਰੇ ਇਹੀ ਜਾਣਦੇ ਹਾਂ। ਪਰ ਜਦੋਂ ਹੁਣ ਭਾਖੜਾ ਨੰਗਲ ਡੈਮ ਦੇ ਉੱਪਰ ਕੇਂਦਰੀ ਸੁਰੱਖਿਆ ਤਾਇਨਾਤ ਕਰਨ ਦਾ ਫੈਸਲਾ ਕੀਤਾ ਗਿਆ ਤੇ ਉਸ ਤੇ ਹੁਣ ਭਗਵੰਤ ਮਾਨ ਵੀ ਜੋ ਹੈ ਇਹ ਸਵਾਲ ਖੜੇ ਕਰ ਰਹੇ ਨੇ ਕਿ ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਪਹਿਲਾਂ ਇਹਨੇ ਸਵਾਲ ਕਰ ਰਹੀਆਂ ਸੀ ਜਾਂ ਦਾਅਵੇ ਕਰ ਰਹੇ ਸੀ ਕਿ ਇਕੱਠੇ ਹੋ ਕੇ ਲੜਾਈ ਲੜੀ ਜਾਏਗੀ, ਉਹ ਸਾਰੀਆਂ ਪਾਰਟੀਆਂ ਵਾਲੇ ਜਿਹੜੇ ਲੀਡਰ ਨੇ ਹੁਣ ਕਿੱਥੇ ਨੇ? ਸੋ ਇਸ ਉੱਪਰ ਵੀ ਜ਼ਰੂਰ ਗੱਲ ਸਾਂਝੀ ਕਰਨਾ। ਚੌਵੀ ਤਰੀਕ ਨੂੰ ਜਿਹੜੀ ਨੀਤੀ ਆਯੋਗ ਦੀ ਮੀਟਿੰਗ ਹੈ, ਤਾਂ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਚੌਵੀ ਤਰੀਕ ਨੂੰ ਹੋਣ ਵਾਲੀ ਨੀਤੀ ਆਯੋਗ ਦੀ ਮੀਟਿੰਗ ਵਿੱਚ ਵੀ ਇਸ ਮੁੱਦੇ ਨੂੰ ਉਭਾਰਨਗੇ? ਜ਼ਰੂਰ ਇਸ ਉੱਪਰ ਆਪਣਾ ਐਨਾਲਿਸਿਸ ਤੇ ਤਾਜ਼ਾ ਸਥਿਤੀਆਂ ਸਾਂਝੀਆਂ ਕਰਨਾ।
ਪਾਣੀਆਂ ਦੀ ਲੜਾਈ ਇੱਕ ਤਰੀਕੇ ਨਾਲ ਜਿੱਤਿਆ, ਹਰਿਆਣੇ ਨੂੰ ਸਮਰੱਥਾ ਨਾਲੋਂ ਵੱਧ ਪਾਣੀ ਨਹੀਂ ਗਿਆ। ਪਰ ਹੁਣ ਕੇਂਦਰ ਨੇ ਜਿਹੜਾ ਵੱਡਾ ਫੈਸਲਾ ਕੀਤਾ ਹੈ, ਕਿ ਅਸੀਂ ਕੇਂਦਰੀ ਉਦਯੋਗਿਕ ਬਲ ਨੇ ਜਿਹੜੇ ਉਹ ਤੈਨਾਤ ਕਰਾਂਗੇ ਔਰ ਦੋ ਸੌ ਛਿਆਨਵੇਂ ਅਸਾਮੀਆਂ ਨੇ, ਪੈਸਾ punjab ਸਿਰ ਲੱਗਣਾ ਹੈ। ਔਰ ਭਗਵੰਤ ਮਾਨ ਨੇ ਹੁਣ ਅਪੀਲ ਕੀਤੀ ਹੈ ਕਿ ਆਲ ਪਾਰਟੀ ਮੀਟਿੰਗ ਦੇ ਵਿੱਚ ਸੁਨੀਲ ਜਾਖੜ ਵੀ, ਬਲਵਿੰਦਰ ਸਿੰਘ ਭੂੰਦੜ ਵੀ ਔਰ ਕਾਂਗਰਸ ਪਾਰਟੀ ਵੱਲੋਂ ਵੀ ਜਿਹੜੀ ਲੀਡਰਸ਼ਿਪ ਆਈ ਸੀ, ਜਿਹੜੇ ਬਾਜਵਾ ਸਾਹਿਬ ਆਏ ਸੀ ਇੱਕ ਕਾਂਗਰਸ ਪਾਰਟੀ ਵੱਲੋਂ, ਪ੍ਰਤਾਪ ਸਿੰਘ ਬਾਜਵਾ ਨਹੀਂ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਔਰ ਜਿਹੜੇ ਸਾਬਕਾ ਵਿਧਾਨ ਸਭਾ ਦੇ ਸਪੀਕਰ ਸੀ ਕਾਂਗਰਸ ਪਾਰਟੀ ਵੱਲੋਂ, ਉਹ ਵੀ ਆਏ ਸੀ, ਸਾਬਕਾ ਵਿਧਾਇਕ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਕਹਿੰਦੇ ਕਿ ਇਸ ਮੌਕੇ ਤੇ ਸਾਰੀਆਂ ਪਾਰਟੀਆਂ ਚੁੱਪ ਹੈ। ਹੁਣ ਕੇਂਦਰੀ ਸੁਰੱਖਿਆ ਬਲ ਅਗਰ ਭਵਿੱਖ 'ਚ ਤੈਨਾਤ ਹੁੰਦੇ ਨੇ, ਕੇਂਦਰੀ ਬਲ ਉਦਯੋਗਿਕ ਸਿਕਿਉਰਿਟੀ ਨਾਲ ਸੰਬੰਧਿਤ, ਤੇ ਕਹਿੰਦੇ ਇਹਦਾ ਮਤਲਬ ਕਿਤੇ ਇਹ ਤਾਂ ਨਹੀਂ ਕਿ ਭਵਿੱਖ ਦੇ ਵਿੱਚ ਕੇਂਦਰ ਜਦੋਂ ਉਹਨਾਂ ਨੇ ਇੱਕ ਤਰੀਕੇ ਨਾਲ ਸੁਰੱਖਿਆ ਹੀ ਆਪਣੀ ਤੈਨਾਤ ਕਰਤੀ ਤੇ ਉਹ ਮਰਜ਼ੀ ਨਾਲ ਪਾਣੀ ਦੇ ਸਕਦੇ ਨੇ haryana ਤੇ ਰਾਜਸਥਾਨ ਨੂੰ ਔਰ punjab ਦੇ ਹਿੱਸੇ ਦਾ ਪਾਣੀ ਘਟਾ ਸਕਦੇ ਨੇ, ਉਹਨਾਂ ਦਾ ਵਧਾ ਸਕਦੇ ਨੇ। ਭਗਵੰਤ ਮਾਨ ਕਹਿੰਦੇ ਹੁਣ ਕਿੱਥੇ ਨੇ ਸੁਨੀਲ ਜਾਖੜ, ਹੁਣ ਕਿੱਥੇ ਨੇ ਕਾਂਗਰਸ ਪਾਰਟੀ ਵਾਲੇ ਲੀਡਰ ਜਿਹੜੇ ਪਾਣੀਆਂ ਦੀ ਵਕਾਲਤ ਦਾ ਦਮ ਭਰਦੇ ਨੇ? ਦੇਖਿਆ ਜਾਵੇ ਤਾਂ ਕਿਸੇ ਵੀ ਦੂਜੀ ਪਾਰਟੀ ਦੇ ਲੀਡਰ ਨੇ ਖੁੱਲ੍ਹ ਕੇ ਇਸ ਵਕਤ ਇਸ ਮਸਲੇ ਤੇ ਭਗਵੰਤ ਮਾਨ ਦਾ ਸਾਥ ਨਹੀਂ ਦਿੱਤਾ। ਇਹ ਬਦਕਿਸਮਤੀ ਹੈ punjab ਦੀ, ਇੱਕ ਮੁੱਖ ਮੰਤਰੀ ਪਾਣੀਆਂ ਦੇ ਮਾਮਲੇ 'ਚ ਲੜਾਈ ਲੜ ਰਿਹਾ ਹੈ ਤੇ ਦੂਸਰੀ ਦੂਸਰੀਆਂ ਪਾਰਟੀਆਂ ਇਸ ਵਕਤ ਚੁੱਪ ਨੇ। ਆਮ ਆਲ ਪਾਰਟੀ ਮੀਟਿੰਗ 'ਚ ਉਹਨਾਂ ਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ। ਹੁਣ ਭਗਵੰਤ ਮਾਨ ਦਾ ਸਾਥ ਦੇਣ ਦੀ ਲੋੜ ਹੈ ਤਾਂ ਕਿ ਇਸ ਲੜਾਈ ਨੂੰ ਅਦਾਲਤੀ ਤੌਰ ਤੇ ਵੀ ਵੱਡਾ ਕੀਤਾ ਜਾ ਸਕੇ ਔਰ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਸਕੇ। ਭਗਵੰਤ ਮਾਨ ਇਹ ਲੜਾਈ ਇਕੱਲੀ ਲੜ ਰਹੇ ਨੇ ਔਰ ਉਹ ਕਹਿ ਰਹੇ ਨੇ ਕਿ ਚੌਵੀ ਤਰੀਕ ਨੂੰ ਨੀਤੀ ਆਯੋਗ ਦੀ ਬੈਠਕ ਹੈ, ਮੈਂ ਉੱਥੇ ਜਾ ਕੇ ਵੀ ਰੌਲਾ ਪਾਉਂਗਾ, ਮੈਂ ਉੱਥੇ ਵੀ ਇਹ ਗੱਲ ਕਰੂੰਗਾ ਕਿ ਸਾਡਾ ਪਾਣੀ ਹੈ ਜਿਹੜਾ ਉਹ ਨਵੇਂ ਸਿਰੇ ਤੋਂ ਵੰਡਿਆ ਜਾਵੇ, ਸਾਡੇ ਹੱਕ ਨਾ ਮਾਰੇ ਜਾਣ, ਹਰਿਆਣੇ ਤੇ ਰਾਜਸਥਾਨ ਨੂੰ ਸਮਰੱਥਾ ਤੋਂ ਵੱਧ ਪਾਣੀ ਨਾ ਦਿੱਤੇ ਜਾਣ ਔਰ ਸਾਡਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਸਾਨੂੰ ਮੋੜਿਆ ਜਾਵੇ। ਸੋ ਬਹੁਤ ਮਹੱਤਵਪੂਰਨ ਬਿਆਨ ਹੈ ਭਗਵੰਤ ਮਾਨ ਦਾ। ਤੁਸੀਂ ਭਗਵੰਤ ਮਾਨ ਨੂੰ ਪਸੰਦ ਕਰਦੇ ਹੋ, ਸਮਰਥਕ ਹੋ ਨਹੀਂ ਹੋ, ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਹੋ ਨਹੀਂ ਕਰਦੇ, ਪਰ ਇਹ ਬਹੁਤ ਵੱਡਾ ਮੁੱਦਾ punjab ਦਾ ਹੈ। ਇਸ ਮਸਲੇ ਤੇ ਭਗਵੰਤ ਮਾਨ ਦਾ ਸਾਥ ਦੇਣਾ ਬਹੁਤ ਲਾਜ਼ਮੀ ਹੈ। ਇੱਕ ਵਾਰੀ ਬਿਆਨ ਭਗਵੰਤ ਮਾਨ ਦਾ ਸੁਣ ਲਈਏ।
ਦੇਸ਼ ਦੇ ਵਿੱਚ ਵੀ ਜਿਵੇਂ ਪਰਸੋਂ ਨੂੰ ਹੁਣ ਪ੍ਰਧਾਨ ਮੰਤਰੀ ਨਾਲ ਨੀਤੀ ਆਯੋਗ ਦੀ ਮੀਟਿੰਗ ਹੈ, ਉਹ 'ਚ ਸਾਰੇ ਦੇਸ਼ ਦੇ ਮੁੱਖ ਮੰਤਰੀ ਆਉਣਗੇ। ਉੱਥੇ ਆਪਾਂ ਆਪਣੀਆਂ ਮੰਗਾਂ ਰੱਖਾਂਗੇ, ਚਾਹੇ ਪਾਣੀ ਦੀ ਹੋਵੇ, ਆ ਜਿਹੜਾ ਹੁਣ ਬੀਬੀਐਮਬੀ ਵਾਲਾ ਝਗੜਾ ਚੱਲਿਆ ਸੀ, ਪਾਣੀ ਦੀ ਹੋਵੇ, ਚਾਹੇ ਕੋਈ ਖੇਤੀ ਨਾਲ ਸੰਬੰਧਿਤ ਹੋਵੇ, ਚਾਹੇ ਸਾਡਾ ਆਰਡੀਐਫ ਦਾ ਪੈਸਾ, ਆ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ, ਉਹ ਕੈਪਟਨ ਸਾਹਿਬ ਉਸ ਪੈਸੇ ਨੂੰ ਗਲਤ ਇਸਤੇਮਾਲ ਕਰ ਗਏ। ਉਹਨਾਂ ਨੇ ਪੈਸਾ ਰੋਕਤਾ, ਪੈਸਾ ਰੋਕਤਾ। ਜਦੋਂ ਸਰਕਾਰ ਬਣ ਗਈ ਆਪਣੀ, ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਪੈਸਾ ਰੋਕਿਆ ਪਿਆ। ਉਹ ਕਹਿੰਦੇ ਪਹਿਲਾਂ ਵਿਧਾਨ ਸਭਾ 'ਚ ਮਤਾ ਪਾਓ ਵੀ ਇਹ ਪੈਸਾ ਤੁਸੀਂ ਸਿਰਫ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਤੇ ਵਰਤੋਂਗੇ। ਅਸੀਂ ਮਤਾ ਪਾਤਾ, ਅਸੀਂ ਕਿਹਾ ਠੀਕ ਹੈ, ਸਾਡੇ ਸਾਰੀਆਂ ਮੰਡੀਆਂ ਨੂੰ ਜਾਂਦੀਆਂ ਨੇ, ਹਨਾ, ਤੇ ਅਸੀਂ ਮਤਾ ਪਾ ਕੇ ਵਿਧਾਨ ਸਭਾ 'ਚ ਪਾਸ ਕਰਤਾ।
ਵੀ ਲਿਆਓ ਜੀ ਹੁਣ ਦੇ ਦਿਓ। ਉਸ ਤੋਂ ਬਾਅਦ ਉਹਨਾਂ ਦਾ ਮਨ ਬੇਈਮਾਨ ਹੋ ਗਿਆ ਵੀ ਯਾਰ ਇਹ ਤਾਂ ਫਿਰ ਆ ਭਗਵੰਤ ਮਾਨ ਦੀ ਚੜ੍ਹਾਈ ਹੋ ਜਾਊਗੀ ਜੇ ਪੈਸੇ ਦੇ ਤੇ। ਫਿਰ ਉਹ ਸ਼ਰਤਾਂ ਲਾਉਣ ਲੱਗ ਗਏ, ਦੋ ਪਰਸੈਂਟ ਫੀਸ ਘਟਾ ਘਟਾਓ ਮੰਡੀ ਦੀ, ਹੁਣ ਚਾਰ ਹੈ ਹੈਨਾ, ਦੋ ਕਰੋ ਇਹਨੂੰ, ਇਹਨੂੰ ਫਲਾਨੇ ਨੂੰ ਜ਼ੀਰੋ ਕਰੋ। ਮੈਂ ਕਿਹਾ ਜੀ ਮੰਡੀ ਬੋਰਡ ਸਾਡਾ ਬਹੁਤ ਵੱਡਾ ਮਹਿਕਮਾ ਹੈ, ਚਾਰ ਹਜ਼ਾਰ ਕਰੋੜ ਰੁਪਇਆ ਸਾਲ ਦਾ ਸਾਡਾ ਮੰਡੀ ਬੋਰਡ 'ਚ ਆਉਂਦਾ ਹੈ, ਤੇ ਤੁਸੀਂ ਐਂ ਜ਼ੀਰੋ ਕਰਕੇ ਅਸੀਂ ਕਿਵੇਂ ਕਰਾਂਗੇ ਕੰਮ? ਜੇ ਕਿਤੇ ਸਾਡਾ ਛੇ ਹਜ਼ਾਰ ਕਰੋੜ ਉਹ ਦੇ ਦੇਣ, ਸਤਾਹਠ ਹਜ਼ਾਰ ਕਰੋੜ, ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਨੇ ਜਿਹੜੀਆਂ ਲਿੰਕ ਰੋਡਾਂ ਨੇ, ਮਤਲਬ ਇਹੋ ਜਿਹੀਆਂ ਸੜਕਾਂ ਬਣ ਜਾਣਗੀਆਂ ਛੇ ਹਜ਼ਾਰ ਕਰੋੜ ਨਾਲ ਵੀ ਤੁਹਾਨੂੰ ਕਿਸੇ ਨੂੰ ਦੁਬਾਰੇ ਛੇ ਸਾਲ, ਘੱਟੋ ਘੱਟ ਛੇ ਸਾਲ ਤੁਹਾਨੂੰ ਪੁੱਛਣਾ ਨਹੀਂ ਪਊਗਾ ਵੀ ਸੜਕ ਨਹੀਂ ਹੈਗੀ ਜੀ, ਆਹ ਨਹੀਂ ਹੈਗਾ। ਹੁਣ ਚਲੋ ਠੀਕ ਹੈ, ਅਸੀਂ ਦੇ ਹੀ ਜਾਂਦੇ ਹਾਂ ਮੰਡੀ ਬੋਰਡ ਵਾਲੇ ਪਾਸਿਓਂ ਜਿੰਨਾ ਕਿ ਸਾਡੇ ਕੋਲ ਇਨਕਮ ਆਉਂਦੀ ਹੈ, ਪਰ ਸੈਂਟਰ ਵਾਲੇ ਪਾਸਿਓਂ ਸਾਨੂੰ ਕੋਈ ਹੈਲਪ ਨਹੀਂ ਆਉਂਦੀ। ਕੋਈ ਗੱਲ ਨਹੀਂ, ਇਹੀ ਰੱਖੂੰਗਾ ਮੈਂ ਮੰਗਾਂ ਉੱਤੇ ਜਾ ਕੇ ਪਰਸੋਂ ਨੂੰ। ਆਪਾਂ ਹੱਕ ਮੰਗਦੇ ਹਾਂ, ਕੋਈ ਭੀਖ ਤਾਂ ਮੰਗਦੇ ਨਹੀਂ ਉਹਨਾਂ ਤੋਂ।
ਸੋ ਡੱਲਾ ਜੀ, ਪ੍ਰੋਗਰਾਮ ਦੇ ਅਖੀਰ ਦੇ ਵਿੱਚ ਕਿਸੇ ਹੋਰ ਖਾਸ ਖਬਰ ਦੇ ਉੱਪਰ ਵੀ ਜੇਕਰ ਤੁਸੀਂ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੋ।
ਦੇਖੋ, ਅਖੀਰ ਦੇ ਵਿੱਚ ਇੱਕ ਬੜੀ ਦੁੱਖ ਵਾਲੀ ਖਬਰ ਹੈ, ਉਹਦਾ ਜ਼ਿਕਰ ਜ਼ਰੂਰ ਕਰ ਲਈਏ। ਬਹੁਤ ਹੀ ਵੱਡੇ ਵਿਦਵਾਨ ਡਾਕਟਰ ਰਤਨ ਸਿੰਘ ਜੱਗੀ ਉਹ ਅਕਾਲ ਚਲਾਣਾ ਕਰ ਗਏ ਨੇ। ਬਹੁਤ ਵੱਡੀ ਦੇਣ ਉਹਨਾਂ ਦੀ ਰਹੀ ਹੈ ਹਿੰਦੀ ਦੇ, ਪੰਜਾਬੀ ਦੇ ਔਰ ਗੁਰਮਤਿ ਨਾਲ ਸੰਬੰਧਿਤ ਲਿਟਰੇਚਰ ਦੇ ਵਿੱਚ। ਸੋ ਸਾਹਿਤ ਦੇ ਖੇਤਰ ਦੇ ਵਿੱਚ, ਧਾਰਮਿਕ ਸਾਹਿਤ ਦੇ ਖੇਤਰ ਦੇ ਵਿੱਚ ਬਹੁਤ ਵੱਡੀ ਉਹਨਾਂ ਦੀ ਭੂਮਿਕਾ ਰਹੀ ਹੈ। ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਬਦਲੇ ਪਦਮ ਸ਼੍ਰੀ ਵੀ ਦਿੱਤਾ ਗਿਆ ਸੀ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਡਾਕਟਰ ਰਤਨ ਸਿੰਘ ਜੱਗੀ ਦੇ ਅਕਾਲ ਚਲਾਣੇ ਤੇ, ਔਰ ਅਸੀਂ ਵੀ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਇੱਕ ਦੋ ਵਾਰੀ ਮੁਲਾਕਾਤ ਹੋਈ ਡਾਕਟਰ ਰਤਨ ਸਿੰਘ ਜੱਗੀ ਉਹਨਾਂ ਦੇ ਨਾਲ। ਸੋ ਬਹੁਤ ਹੀ ਗੰਭੀਰ ਕਿਸਮ ਦੀ ਸ਼ਖਸੀਅਤ ਸਨ ਔਰ ਬਹੁਤ ਵੱਡਾ ਯੋਗਦਾਨ ਉਹਨਾਂ ਨੇ ਪਾਇਆ, ਭਾਵੇਂ ਪੰਜਾਬੀ ਦਾ ਸਾਹਿਤ ਹੋਵੇ, ਹਿੰਦੀ ਦਾ ਸਾਹਿਤ ਹੋਵੇ ਔਰ ਗੁਰਮਤਿ ਨਾਲ ਸੰਬੰਧਿਤ ਲਿਟਰੇਚਰ ਹੋਵੇ। ਸੋ ਧਰਮ ਦੇ ਖੇਤਰ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਕਮਾਂਡ ਸੀ ਔਰ ਜਿਹੜੀਆਂ ਧਰਮ ਦੇ ਸੰਬੰਧ ਦੇ ਵਿੱਚ ਉਹਨਾਂ ਦੀਆਂ ਵਿਆਖਿਆਵਾਂ ਸੀ, ਉਹਨਾਂ ਦੇ ਵਿੱਚ ਵੀ ਬਹੁਤ ਵੱਡੀ ਸੇਧ ਹੈ ਜਿਹੜੀ ਸਾਡੇ ਸਮਾਜ ਨੂੰ ਮਿਲਦੀ ਰਹੀ ਹੈ। ਸੋ ਉਹਨਾਂ ਦਾ ਅਕਾਲ ਚਲਾਣਾ ਕਾਫੀ ਵੱਡਾ ਸਾਡੇ ਲਈ ਘਾਟਾ ਹੈ ਔਰ ਅਸੀਂ ਵੀ ਉਹਨਾਂ ਦੇ ਅਕਾਲ ਚਲਾਣੇ ਤੇ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਵਿਸਥਾਰ ਦੇ ਵਿੱਚ ਤੁਸੀਂ ਜਾਣਕਾਰੀ ਅਤੇ ਨਾਲ ਦੀ ਨਾਲ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਅਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।